ਨਾਨਕ ਦਾ ਘਰ ਹੈ। ਇਹ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੀ ਸਿੱਖੀ ਹੈ। ਕਿਧਰੇ ਵੀ ਕੋਈ ਆਫਤ ਆ ਜਾਏ, ਅਸੀਂ ਅੱਖਾਂ ਇਹਨਾਂ ਨੇ ਬੜੀ ਜਲਦੀ ਨਾਲ ਮਹਾਰਾਜ ਦਾ ਹੁਕਮ ਵਜਾਇਆ। ਰਸਤੇ ਵਿੱਚ ਬਹਾਦਰ ਬਾਬਾ ਬੰਦਾ ਸਿੰਘ ਨੂੰ ਪੰਜਾਬ ਦੇ ਨੇੜੇ ਤੇੜੇ ਇਹ ਸਾਰੇ ਗੁਰੂ ਕੇ ਲਾਲ।
ਉਹਨਾਂ ਦੇ ਸਮੁੱਚੇ ਢਾਡੀ ਜਥੇ ਦਾ ਬੜੀ ਚੜ੍ਹਦੀ ਕਲਾ ਦੇ ਨਾਲ ਉਹਨਾਂ ਸਿੱਖ ਕੌਮ ਦਾ ਮਾਣ ਮੱਤਾ ਇਤਿਹਾਸ ਆਪ ਸੰਗਤ ਦੇ ਨਾਲ ਸਾਂਝਾ। ਸਤਿਗੁਰੂ ਜੀ ਕਿਰਪਾ ਕਰਨ, ਕੀਤੀ ਹੋਈ ਸੇਵਾ ਥਾਈਂ ਪਾਉਣ। ਦੀ ਧਰਤੀ ਤੋਂ ਉਹਨਾਂ ਵੱਲੋਂ ਸੇਵਾਵਾਂ ਭੇਜੀਆਂ ਗਈਆਂ ਨੇ। ਸਤਿਗੁਰੂ ਦੇਸ ਪਰਦੇਸ ਚੜ੍ਹਦੀ ਕੌਰ, ਉਹਨਾਂ ਦੇ ਵੱਲੋਂ 11,000 ਰੁਪਏ ਦੀ ਸੇਵਾ ਭੇਜੀ ਗਈ ਹੈ। ਸੋ ਬੇਨਤੀ ਹੈ, ਗੁਰੂ ਕੀ ਬਖਸ਼ਿਸ਼ ਸਰਪਾ
ਚਾਹੇ ਸ਼ਹਿਨਸ਼ਾਹ ਬਾਦਸ਼ਾਹ ਦਰਵੇਸ਼ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੀ ਬਰਕਤ ਨੂੰ ਆਪਣੇ ਹਿਰਦੇ ਵਿੱਚ ਵਸਾਈ। ਗੁਰੂ ਨਾਨਕ ਦੇ ਹੁਕਮ ਨੂੰ ਮਾਲੂਮ ਕਰਦਿਆਂ ਗੁਰੂ ਕਾ ਸਿੱਖ ਜਿੱਥੇ ਵੀ ਗਿਆ, ਉਹਨੇ ਗੁਰੂ ਦਾ ਘਰ ਬਣਾਇਆ। ਤੇ ਇਸੇ ਤਰ੍ਹਾਂ ਜਿਵੇਂ ਅੱਜ ਬਹਾਰ ਬਣੀ ਹੈ ਨਗਰ ਮਹਿਮਾ ਪੰਡੋਰੀ, ਕਿਉਂਕਿ ਨਗਰ ਮਹਿਮਾ ਕੋਈ ਆਮ ਨਗਰ ਨਹੀਂ, ਇਹ ਦੁਨੀਆ ਦੇ ਨਕਸ਼ੇ ਤੇ ਘੁੰਮਦਾ ਹੈ ਨਗਰ, ਜਾਣਿਆ ਜਾਂਦਾ ਹੈ।
ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਬਹੁਤ ਵਧੀਆ ਜੀ, ਹਰ ਸਾਲ ਸਾਲਾਨਾ ਜੋੜ ਮੇਲਾ ਜਾਂਦਾ ਹੈ। ਕੋਈ 50-60 ਸਾਲ ਤੋਂ ਪੁਰਾਣਾ, ਸਾਡੇ ਤੋਂ ਪਹਿਲਾਂ ਤੋਂ ਚੱਲ ਰਿਹਾ ਹੈ।
ਠੀਕ ਹੈ ਜੀ।
ਹਰ ਸਾਲ ਦਾ ਬਹੁਤ ਵਧੀਆ।
ਅੱਜ ਗਰਮੀ ਦਾ ਮੌਸਮ ਵੀ ਹੈ, ਸੰਗਤਾਂ ਦੂਰੋਂ ਦੂਰੋਂ ਆਈਆਂ, ਕੀ ਕੀ ਪ੍ਰਬੰਧ ਕੀਤੇ ਹੋਏ?
ਬਹੁਤ ਵਧੀਆ, ਕਮੇਟੀ ਨੇ ਪ੍ਰਬੰਧ ਕੀਤੇ, ਪੰਚਾਇਤ ਨੇ ਕੀਤੇ।
ਅੱਛਾ ਜੀ।
ਹਾਂਜੀ।
ਜੇ ਗੱਲ ਕਰੀਏ ਮੇਲੇ ਦੀ, ਗ੍ਰਾਮ ਪੰਚਾਇਤ ਤੇ NRI ਭਰਾਵਾਂ ਦਾ ਕਿੰਨਾ ਸਹਿਯੋਗ ਹੈ?
ਬਹੁਤ ਜ਼ਿਆਦਾ ਜੀ, ਬਹੁਤ ਸਹਿਯੋਗ ਬਹੁਤ ਹੈ।
ਠੀਕ ਹੈ ਜੀ। ਔਰ ਪਿੰਡ ਦਾ ਨਾਮ ਲੈ ਦਿਓ, ਜ਼ਿਲ੍ਹੇ ਦਾ ਨਾਮ ਲੈ ਦਿਓ।
ਹਾਂਜੀ, ਪਿੰਡ ਮਹਿਮਾ।
ਠੀਕ ਹੈ।
ਮਹਿਮਾ, ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ। ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਨਸ਼ਾ ਵਿਰੋਧੀ ਜੈ ਮੈਂ।
ਅੱਛਾ ਜੀ।
ਨਸ਼ਾ ਵਿਰੋਧ ਠੀਕ ਹੈ, ਚੱਲਦਾ ਕੰਮ।
ਠੀਕ ਹੈ ਜੀ। ਤੁਸੀਂ ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਹੋ?
ਆਮ ਪਾਰਟੀ।
ਮੁੱਖ ਮੰਤਰੀ ਸਾਹਿਬ ਨੇ ਇੱਕ ਮੁਹਿੰਮ ਛੇੜੀ ਹੈ ਯੁੱਧ ਨਸ਼ਿਆਂ ਵਿਰੁੱਧ, ਕੀ ਕਹਿਣਾ ਚਾਹੋਗੇ?
ਠੀਕ ਹੈ ਜੀ, ਠੀਕ, ਵਧੀਆ।
ਠੀਕ ਹੈ ਜੀ। ਸਾਡੇ ਚੈਨਲ ਰਾਹੀਂ NRI ਭਰਾ ਵੇਖ ਰਹੇ ਬਾਹਰ ਬੈਠੇ, ਜਿਹੜੇ ਨਹੀਂ ਆ ਸਕੇ, ਉਹਨਾਂ ਨੂੰ ਕੀ ਆਪਣਾ ਸੰਦੇਸ਼ ਦੇਣਾ ਚਾਹੁੰਦੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ। ਹਾਂਜੀ। ਬਸ ਠੀਕ ਹੈ ਜੀ, ਵਧੀਆ।
ਠੀਕ ਹੈ ਜੀ। ਗੁਰਦੁਆਰਾ ਸਾਹਿਬ ਦਾ ਪੂਰਾ ਨਾਮ ਲੈ ਦਿਓ, ਪਿੰਡ ਦਾ ਨਾਮ ਲੈ ਦਿਓ।
ਪਿੰਡ ਮਹਿਮੇ ਵਿੱਚ ਸਾਲਾਨਾ ਜੋੜ ਮੇਲਾ, ਬਾਬੇ ਦੀਦਾਰ ਸਿੰਘ ਸ਼ਹੀਦਾਂ ਦਾ ਮੇਲਾ ਹਰ ਸਾਲ ਸਾਲਾਨਾ ਬਾਅਦ ਚਲਾਇਆ ਜਾਂਦਾ।
ਚਲੋ ਠੀਕ ਹੈ ਸਰਪੰਚ ਸਾਹਿਬ ਫਿਰ।
ਹਾਂਜੀ ਬਾਬਾ ਜੀ, ਕੀ ਨਾਮ ਜੀ ਆਪਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਵੀਸ਼ਰ ਸੰਦੀਪ ਸਿੰਘ, ਨਗਰ ਮਹਿਮਾ ਪੰਡੋਰੀ ਹੈ।
ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਅੱਜ ਸਾਲਾਨਾ ਜੋੜ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਕੀ ਕਹਿਣਾ ਚਾਹੋਗੇ?
ਸੋ ਸਾਰੀ ਸੰਗਤ ਨੂੰ ਇਸ ਸਾਲਾਨਾ ਜੋੜ ਮੇਲੇ ਦੀ ਲੱਖ ਲੱਖ ਵਧਾਈ, ਜੋ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਦਾਰ ਸਿੰਘ ਜੀ, ਜਿਹੜੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਉਹਨਾਂ ਦੇ ਜਥੇ ਵਿੱਚ ਮਿਲ ਕਰਕੇ ਜ਼ਾਲਮ ਦੇ ਜ਼ੁਲਮ ਦਾ ਮੁਕਾਬਲਾ ਕਰਦੇ ਸ਼ਹੀਦ ਹੋਏ, ਉਹਨਾਂ ਦੀ ਯਾਦ ਅੰਦਰ ਹਰ ਸਾਲ ਇਹ 3 ਰੋਜ਼ਾ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾਂਦਾ, ਜੋ ਇਸ ਵਾਰ ਵੀ 23, 24 ਤੇ 25 ਸਤੰਬਰ ਨੂੰ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾ ਰਿਹਾ।
ਅੱਛਾ ਜੀ, ਗੱਲ ਆਪਾਂ ਕਰੀਏ ਸਾਲਾਨਾ ਜੋੜ ਮੇਲੇ ਦੀ, ਕਿੰਨੇ ਸਾਲਾਂ ਤੋਂ ਆਪਾਂ ਮਨਾਉਂਦੇ ਆ?
ਇਹ ਸਾਲਾਨਾ ਜੋੜ ਮੇਲਾ ਲਗਭਗ ਸੈਂਕੜੇ ਸਾਲਾਂ ਤੋਂ ਚੱਲਦਾ ਆ ਰਿਹਾ ਹੈ। ਸਮੇਂ ਦੇ ਨਾਲ ਇਹ ਵੱਧਦਾ ਜਾ ਰਿਹਾ ਤੇ ਸਤਿਗੁਰੂ ਦੀ ਬੜੀ ਬਖਸ਼ਿਸ਼ ਹੈ, ਦੇਸਾਂ ਪ੍ਰਦੇਸਾਂ ਤੋਂ ਹਜ਼ਾਰਾਂ ਸੰਗਤਾਂ ਇਸ ਜੋੜ ਮੇਲੇ ਵਿੱਚ ਪਹੁੰਚਦੀਆਂ ਨੇ।
ਠੀਕ ਹੈ। ਗੱਲ ਕਰੀਏ ਸੰਗਤਾਂ ਦੀ, ਸੰਗਤਾਂ ਬੜੀਆਂ ਦੂਰੋਂ ਦੂਰੋਂ ਆਈਆਂ ਹੋਈਆਂ, ਗਰਮੀ ਦਾ ਮੌਸਮ ਵੀ ਹੈ, ਉਹਨਾਂ ਵਾਸਤੇ ਕੀ ਖਾਸ ਪ੍ਰਬੰਧ ਕੀਤੇ ਹੋਏ?
ਜਿੰਨੀਆਂ ਵੀ ਸੰਗਤਾਂ ਦੇਸ਼ ਵਿਦੇਸ਼ ਤੋਂ ਚੱਲ ਕੇ ਆਉਂਦੀਆਂ, ਸਮੁੱਚੀ ਪ੍ਰਬੰਧਕ ਕਮੇਟੀ ਦਾ ਸਰਦਾਰ ਯਾਦਵਿੰਦਰ ਸਿੰਘ ਜੀ ਪ੍ਰਧਾਨ ਸਾਹਿਬ, ਉਹਨਾਂ ਦੇ ਨਾਲ ਸਮੁੱਚੀ ਟੀਮ ਦਾ, ਸਮੁੱਚੀ ਸੰਗਤ ਨਗਰ ਦਾ ਇਹੋ ਹੀ ਯਤਨ ਹੁੰਦਾ ਕਿ ਜਿੰਨੀ ਵੀ ਸੰਗਤ ਦੇਸ਼ ਪ੍ਰਦੇਸ਼ ਤੋਂ ਚੱਲ ਕਰਕੇ ਪਹੁੰਚੀ ਹੈ, ਉਹਨਾਂ ਵਾਸਤੇ ਵੱਧ ਤੋਂ ਵੱਧ ਪ੍ਰਬੰਧ ਜਿਹੜੇ ਉਹ ਕੀਤੇ ਜਾਣ ਤੇ ਸਾਰਾ ਨਗਰ ਇਲਾਕਾ ਸਾਨੂੰ ਬੜਾ ਸਹਿਯੋਗ ਦਿੰਦਾ ਹੈ। ਸਾਰੇ ਭੈਣ ਭਰਾਵਾਂ ਨੂੰ ਆਪ ਹੀ ਉਹਨਾਂ ਦੀ ਸਾਂਭ ਸੰਭਾਲ ਸੇਵਾ ਕਰਨ ਵਾਸਤੇ ਆਪੋ ਆਪਣੀ ਜ਼ਿੰਮੇਵਾਰੀ ਸਮਝ ਲੈਂਦੇ ਨੇ।
ਠੀਕ ਹੈ। ਗੱਲ ਕਰੀਏ NRI ਭਰਾਵਾਂ ਦੀ ਤੇ ਗ੍ਰਾਮ ਪੰਚਾਇਤ ਦੀ, ਕਿੰਨਾ ਕੁ ਸਹਿਯੋਗ ਹੈਗਾ?
ਗ੍ਰਾਮ ਪੰਚਾਇਤ, ਪ੍ਰਬੰਧਕ ਕਮੇਟੀ, ਇਲਾਕਾ ਨਿਵਾਸੀ ਸਾਰੀਆਂ ਸੰਗਤਾਂ ਦਾ ਸੰਪੂਰਨ ਸਹਿਯੋਗ ਹੈ। ਸਭ ਤੋਂ ਵੱਡਾ ਸਹਿਯੋਗ ਨਾਲ ਸੰਤ ਬਾਬਾ ਕਸ਼ਮੀਰ ਸਿੰਘ ਜੀ ਕਾਰ ਸੇਵਾ ਭੂਰੀ ਵਾਲੇ, ਉਹਨਾਂ ਦਾ ਵੀ ਹੈ। ਸੋ ਸਾਰਿਆਂ ਦੇ ਸਹਿਯੋਗ ਦੇ ਨਾਲ NRI ਵੀਰਾਂ ਵੱਲੋਂ ਬੜਾ ਵੱਡਾ ਸਹਿਯੋਗ ਦਿੱਤਾ ਜਾਂਦਾ। ਜੋ ਕਬੱਡੀ ਕੱਪ ਕਰਵਾਏ ਜਾਂਦੇ ਨੇ, ਉਹਦੇ ਵਿੱਚ ਵੱਡਾ ਸਹਿਯੋਗ ਜਿਹੜਾ ਉਹ NRI ਭਰਾਵਾਂ ਦਾ ਹੀ ਹੁੰਦਾ।
ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਧੰਨਵਾਦ।
ਇੱਕ ਸੈਕਿੰਡ ਜੀ, ਹਾਂਜੀ, ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਦਾਰ ਸਿੰਘ ਜੀ ਦੇ ਮੇਲੇ ਤੇ ਆਈਆਂ ਸੰਗਤਾਂ ਨੂੰ ਲੱਖ ਲੱਖ ਵਧਾਈ। ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਗੱਲ ਕਰੀਏ ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ, ਕੀ ਕਹਿਣਾ ਚਾਹੋਗੇ?
ਨੌਜਵਾਨ ਬੱਚਿਆਂ ਨੂੰ ਕਹਿੰਦੇ ਨਸ਼ਾ ਪੱਤਾ ਛੱਡੋ, ਗੁਰੂ ਨਾਲ ਜੁੜੋ, ਸਿੰਘ ਸਜੋ, ਗੁਰੂ ਵਾਲੇ ਬਣੋ। ਵਾਹਿਗੁਰੂ ਜੀ ਕਾ ਖਾਲਸਾ।
ਕੀ ਨਾਮ ਹੈ?
ਮਲਕੀਤ ਸਿੰਘ।
ਸਭ ਤੋਂ ਪਹਿਲਾਂ ਮੇਲੇ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ। ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ, ਕੀ ਕਹਿਣਾ ਚਾਹੋਗੇ?
ਬਹੁਤ ਹੀ ਜ਼ਿਆਦਾ ਜੀ, ਗੁਰੂ ਸਾਹਿਬ ਦੀ ਬਖਸ਼ਿਸ਼।
ਠੀਕ ਹੈ। ਤੇ ਗੱਲ ਕਰੀਏ ਆਪਾਂ NRI ਭਰਾਵਾਂ ਦੀ ਤੇ ਗ੍ਰਾਮ ਪੰਚਾਇਤ ਦੀ, ਕਿੰਨਾ ਕੁ ਸਹਿਯੋਗ ਮੇਲੇ ਵਿੱਚ ਹੁੰਦਾ ਹੈ?
NRI ਭਰਾਵਾਂ ਦਾ ਬਹੁਤ ਸਹਿਯੋਗ ਹੈ, ਗੁਰਨਾਮ ਪੰਚਾਇਤ ਦਾ ਹੈਗਾ।
ਠੀਕ ਹੈ। ਸੰਗਤਾਂ ਬਹੁਤ ਬਹੁਤ ਦੂਰੋਂ ਆਈਆਂ। ਹਾਂਜੀ। ਗਰਮੀ ਦਾ ਮੌਸਮ ਬਹੁਤ ਹੈ, ਉਹਨਾਂ ਵਾਸਤੇ ਕੀ ਕੀ ਪ੍ਰਬੰਧ?
ਪਰ ਉਹਨਾਂ ਤੇ ਬਹੁਤ ਉਤਸ਼ਾਹ, ਕੋਈ ਉਹਨਾਂ ਨੂੰ ਗਰਮੀ ਦੀ ਨਹੀਂ ਗੱਲ, ਕਿਉਂਕਿ ਪ੍ਰੇਮ ਚਾਅ ਵਾ।
ਹਾਂਜੀ, ਬਿਲਕੁਲ।
ਹਾਂਜੀ।
ਕਿੰਨੇ ਸਾਲਾਂ ਤੋਂ ਮੇਲਾ ਲੱਗਿਆ?
ਇਹ ਬਹੁਤ ਪੁਰਾਤਨ ਹੈ, ਬਾਬਾ ਦੀਪ ਸਿੰਘ ਦੇ ਟਾਈਮ ਤੇ ਜੋ ਸ਼ਹੀਦ ਹੋਏ ਆ, ਉਹ ਤੋਂ ਬਾਅਦ ਸੰਗਤਾਂ ਮਨਾਉਂਦੀਆਂ ਆਈਆਂ।
ਠੀਕ ਹੈ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਬਾਬਾ ਜੀ ਤੁਸੀਂ ਆਪਣਾ ਸੰਦੇਸ਼ ਕੀ ਦੇਣਾ ਚਾਹੋਗੇ?
ਗੁਰਸਿੱਖੀ ਜੀਵਨ ਧਾਰਨ, ਗੁਰੂ ਦੀ ਬਾਣੀ ਦੇ ਨਾਲ ਪ੍ਰੇਮ ਪਾਉਣ।
ਸਾਡੇ ਚੈਨਲ ਰਾਹੀਂ ਤੁਹਾਨੂੰ ਵਿਦੇਸ਼ਾਂ ਵਿੱਚ ਵੀ ਸੰਗਤਾਂ ਵੇਖ ਰਹੀਆਂ, ਵਿਦੇਸ਼ਾਂ ਵਿੱਚ NRI ਭਰਾ ਵੇਖ ਰਹੇ, ਉਹਨਾਂ ਸਾਰਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਨੂੰ ਗੁਰੂ ਸਾਹਿਬ ਦੇ ਨਾਲ ਜੁੜਨਾ, ਨਿਤਨੇਮ ਬਾਣੀ ਅੰਮ੍ਰਿਤ ਵੇਲਾ ਸੰਭਾਲਣਾ। ਜਿਹਦੇ ਕੋਲ ਅੰਮ੍ਰਿਤ ਵੇਲਾ ਹੈ, ਉਹਦੇ ਕੋਲ ਸਾਰਾ ਕੁਝ ਹੈ।
ਠੀਕ ਹੈ, ਬਹੁਤ ਬਹੁਤ ਮਿਹਰਬਾਨੀ।